ਦੱਸ ਦਈਏ ਕਿ ਫਗਵਾੜਾ ਲਾਗਲੇ ਪਿੰਡ ਮਹੇੜੂ ਦੇ ਪਾਵਨ ਪਵਿੱਤਰ ਦਰਬਾਰ ਬਾਬਾ ਚਤਰਾ ਜੀ ਘੋੜੀ ਵਾਲੇ ਵਿਖੇ ਹਰ ਸਾਲ ਦੀ ਤਰ੍ਹਾਂ ਸਾਲਾਨਾ ਮੇਲਾ 9 ਤੇ 10 ਅਕਤੂਬਰ ਨੂੰ ਸਮੂਹ ਸੰਗਤ ਦੇ ਸਹਿਯੋਗ ਨਾਲ ਸ਼ਰਧਾ ਸਤਿਕਾਰ ਸਹਿਤ ਮਨਾਇਆ ਜਾ ਰਿਹਾ ਹੈ। ਪ੍ਰਬੰਧਕਾਂ ਨੇ ਦੱਸਿਆ ਕਿ ਮਿਤੀ 9 ਅਕਤੂਬਰ ਨੂੰ ਚਿਰਾਗ ਦੀ ਰਸਮ ਅਦਾਇਗੀ ਹੋਵੇਗੀ ਤੇ ਕਵਾਲੀਆਂ, ਨਕਲਾਂ ਦੇ ਪ੍ਰੋਗਰਾਮ ਹੋਣਗੇ, ਜਦ ਕਿ ਮਿਤੀ 10 ਅਕਤੂਬਰ ਨੂੰ ਝੰਡੇ ਅਤੇ ਚਾਦਰ ਦੀ ਰਸਮ ਅਦਾਇਗੀ ਅਤੇ ਸੱਭਿਆਚਾਰਕ ਪ੍ਰੋਗਰਾਮ ਉਲੀਕੇ ਜਾਣਗੇ। ਇਸ ਮੇਲੇ ਸੰਬੰਧੀ ਪ੍ਰਬੰਧਕਾਂ ਵੱਲੋਂ ਚੌਂਕੀ ਇੰਚਾਰਜ ਮਹੇੜੂ ਏਐਸਆਈ ਸਰਦਾਰ ਦਰਸ਼ਨ ਸਿੰਘ ਭੱਟੀ, ਮਹੇੜੂ ਦੇ ਸਾਬਕਾ ਸਰਪੰਚ ਸੁਖਵਿੰਦਰ ਸਿੰਘ ਕਾਲਾ, ਪ੍ਰਸਿੱਧ ਲੇਖਕ ਅਤੇ ਗੀਤਕਾਰ ਮਹਿੰਦਰ ਸੰਧੂ ਮਹੇੜੂ, ਸਮਾਜ ਸੇਵੀ ਨੇਕਾ ਹਰਦਾਸਪੁਰ ਅਤੇ ਇਲਾਕੇ ਦੀਆਂ ਹੋਰ ਅਜ਼ੀਮ ਸ਼ਖਸੀਅਤਾਂ ਨੂੰ ਸੱਦਾ ਪੱਤਰ ਵੀ ਦਿੱਤੇ ਗਏ ਅਤੇ ਪ੍ਰਬੰਧਕਾਂ ਵੱਲੋਂ ਸਮੂਹ ਇਲਾਕਾ ਵਾਸੀਆਂ ਨੂੰ ਇਸ ਮੇਲੇ ਵਿੱਚ ਪੁੱਜਣ ਦੀ ਅਪੀਲ ਵੀ ਕੀਤੀ ਗਈ। ਪ੍ਰਬੰਧਕਾਂ ਨੇ ਦੱਸਿਆ ਕਿ ਦੋਵੇਂ ਹੀ ਦਿਨ ਲੰਗਰ ਅਟੁੱਟ ਵਰਤਣਗੇ। ਹਰੀਸ਼ ਭੰਡਾਰੀ ਦੀ ਰਿਪੋਰਟ। ਸਰਪੰਚ ਸਾਹਿਬ, ਹਰ ਸਾਲ ਤਰ੍ਹਾਂ ਮੇਲਾ ਕਰਵਾਇਆ ਜਾ ਰਿਹਾ ਹੈ ਘੋੜੀ ਵਾਲੀ ਸਰਕਾਰ ਦਾ ਪਿੰਡ ਮਹੇੜੂ ਵਿਖੇ, ਤੁਹਾਡਾ ਕੀ ਕਹਿਣਾ ਹੈ?
ਹਰੇਕ ਸਾਲ ਦੀ ਤਰ੍ਹਾਂ ਬਾਬਾ ਚਤਰਾ ਜੀ ਘੋੜੀ ਵਾਲਿਆਂ ਦੇ ਦਰਬਾਰ ਤੇ ਜੋ ਮੇਲਾ ਹੁੰਦਾ ਹੈ ਜੀ, ਉਹ ਵੀ ਇਸ ਸਾਲ ਬਹੁਤ ਹੀ ਵਧੀਆ ਸੰਗਤਾਂ ਵਿੱਚ ਉਤਸ਼ਾਹ ਹੈ ਔਰ ਅਸੀਂ ਚਾਹੁੰਦੇ ਹਾਂ ਕਿ ਹਰੇਕ ਤਰ੍ਹਾਂ ਪਿਛਲੇ ਸਾਲ ਤੋਂ ਵੀ ਉਹ ਤੋਂ ਵੱਧ ਤੋਂ ਵੱਧ ਸੰਗਤ ਵੱਧ ਚੜ੍ਹ ਕੇ ਹਿੱਸਾ ਲਵੇ, ਬਾਬਾ ਜੀ ਨੇ ਖੁਸ਼ੀਆਂ ਪ੍ਰਾਪਤ ਕਰੇ ਔਰ ਸਾਰੇ ਹੀ ਨਗਰ ਨਿਵਾਸੀਆਂ ਤੇ ਆਪਣੇ ਇਹਦੇ ਏਰੀਆ ਨਿਵਾਸੀਆਂ ਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਹੁੰਮ ਹੁਮਾ ਕੇ ਪਹੁੰਚਣ ਦੀ ਅਪੀਲ ਕਰਦੇ ਹਾਂ।
ਸੋ ਕਈ ਵਾਰੀ ਕੋਈ ਬੰਦੇ ਜਿਹੜੇ ਆ ਸ਼ਰਾਰਤੀ ਹੁੱਲੜਬਾਜ਼ੀ ਕਰਦੇ ਹੈਗੇ ਇੱਦਾਂ ਦੇ ਮੇਲਿਆਂ ਵਿੱਚ, ਸਮਾਗਮਾਂ ਵਿੱਚ, ਉਹਨਾਂ ਨੂੰ ਕੀ ਅਪੀਲ ਕਰਦੇ ਹੋ ਕਿ ਕਿਸ ਤਰ੍ਹਾਂ ਸ਼ਾਂਤਮਈ ਤਰੀਕੇ ਨਾਲ ਇਹ ਜਿਹੜੇ ਸੱਭਿਅਕ ਸਮਾਗਮ ਮਨਾਉਣੇ ਚਾਹੀਦੇ ਆ?
ਦੇਖੋ, ਇਹ ਸੱਭਿਆਚਾਰਕ ਪ੍ਰੋਗਰਾਮ ਸਭ ਦੇ ਸਾਂਝ ਨਾਲ ਮਨਾਏ ਜਾਂਦੇ ਆ, ਕਿਸੇ ਇੱਕ ਦਾ ਪ੍ਰੋਗਰਾਮ ਨਹੀਂ। ਇਹਨੂੰ ਜਿੰਨਾ ਵੀ ਆਪਾਂ ਉਤਸ਼ਾਹ ਨਾਲ ਮਨਾਈਏ, ਨਾ ਕਿ ਕੋਈ ਪਾਰਟੀਬਾਜ਼ੀ ਵਿੱਚ ਲੈ ਕੇ ਜਾਂ ਕਿਸੇ ਹੁੱਲੜਬਾਜ਼ੀ ਵਿੱਚ। ਇਹ ਇੱਕ ਸੰਗਤਾਂ ਦਾ ਬਣਾਇਆ ਹੋਇਆ ਪ੍ਰੋਗਰਾਮ ਹੈ, ਇਹ ਕੋਈ ਕਿਸੇ ਦਾ ਘਰੇਲੂ ਪ੍ਰੋਗਰਾਮ ਨਹੀਂ ਕਿ ਜਿਹਨੂੰ ਆਪਾਂ ਖਰਾਬ ਕਰੀਏ ਤਾਂ ਕਿ ਚੰਗਾ ਨਹੀਂ ਲੱਗਦਾ ਵਿਚਾਰ।
ਸਰ, ਇਹ ਜਿਹੜੇ ਬਾਹਰੋਂ ਆ ਕੇ ਖੁਰਲੇ ਕਿੰਗਰੇ ਤੋਂ ਕਮੇਟੀ ਮੈਂਬਰ ਜਿਹੜੇ ਇੱਥੇ ਮੇਲਾ ਕਰਵਾਉਂਦੇ ਹੈਗੇ ਆ, ਹਾਂਜੀ, ਕਿੰਨੇ ਕੁ ਸਾਲਾਂ ਤੋਂ ਮੇਲਾ ਹੁੰਦਾ ਆ ਰਿਹਾ ਹੈ ਜੀ?
ਇਹ ਤਕਰੀਬਨ ਬਹੁਤ ਚਿਰ ਤੋਂ ਹੁੰਦਾ ਆ ਰਿਹਾ, 30 ਸਾਲ ਤੋਂ ਪਲੱਸ, ਮਤਲਬ ਸਾਨੂੰ ਇਹ ਪਤਾ ਦੇਖਦਾ ਹੋ ਗਿਆ, ਬਹੁਤ ਟਾਈਮ ਤੋਂ ਹੋ ਰਿਹਾ ਮੇਲਾ, ਮਤਲਬ ਅਸੀਂ ਵੀ ਉਦੋਂ ਬੱਚੇ ਸੀ।
ਜੀ, ਜੀ।
ਅੱਜ ਮਤਲਬ 25-30 ਸਾਲ ਤੋਂ ਮੇਰੀ ਆਪਣੀ ਸੁਰਤ ਦੇ ਵਿੱਚ ਅਸੀਂ ਇਹਨੂੰ ਮੇਲੇ ਦੇਖਦੇ ਆ ਰਹੇ ਹਾਂ। ਪਹਿਲਾਂ ਮੇਲਾ ਤਾਂ ਬਹੁਤ ਛੋਟੀ ਤਾਦਾਦ ਵਿੱਚ ਸੀ, ਹੁਣ ਮੇਲਾ ਬਹੁਤ ਭਰ ਰਿਹਾ ਔਰ ਬੜੀ ਤਾਦਾਦ ਵਿੱਚ ਕਰਵਾਇਆ ਜਾ ਰਿਹਾ ਔਰ ਸੰਗਤਾਂ ਦਾ ਬੜਾ ਉਤਸ਼ਾਹ ਹੈ। ਖਾਸ ਕਰ ਖੁਰਲਾ ਕਿੰਗਰਾ ਤੇ ਮਹੇੜੂ ਦੀਆਂ ਸਲਾਲਪੁਰ ਏਰੀਆ ਵਿੱਚ ਜਿੰਨੇ ਵੀ ਸੰਗਤ ਆ, ਬੜੇ ਉਤਸ਼ਾਹ ਨਾਲ ਇੱਥੇ ਪਹੁੰਚਦੇ ਆ।
ਭਾਜੀ, ਇਹ ਦਰਬਾਰ ਬਾਬਾ ਚਤਰਾ ਜੀ ਘੋੜੀ ਵਾਲੇ ਵਿਖੇ ਜਿਹੜਾ ਸਾਲਾਨਾ ਮੇਲਾ ਹਰ ਸਾਲ ਤਰ੍ਹਾਂ ਮਨਾਇਆ ਜਾ ਰਿਹਾ, ਇਸ ਬਾਰੇ ਕੁਝ ਥੋੜ੍ਹੀ ਜਾਣਕਾਰੀ ਦਿਓ, ਕਦੋਂ ਮਨਾਇਆ ਜਾ ਰਿਹਾ?
ਇਹ ਜੀ ਆਪਣਾ ਦਰਬਾਰ ਬਾਬਾ ਚਤਰਾ ਜੀ ਘੋੜੀ ਵਾਲੇ ਦਾ ਮੇਲਾ ਆਪਣਾ 9 ਅਕਤੂਬਰ ਤੇ 10 ਅਕਤੂਬਰ ਨੂੰ ਮਨਾਇਆ ਜਾਂਦਾ ਹੈ ਜੀ। 9 ਅਕਤੂਬਰ ਰਾਤ ਦਾ ਹੁੰਦਾ ਤੇ ਦਿਨ ਨੂੰ 10 ਅਕਤੂਬਰ ਨੂੰ ਮਨਾਇਆ ਜਾਂਦਾ ਹੈ।
ਕਿਹੜੀਆਂ ਕਿਹੜੀਆਂ ਰਸਮਾਂ ਅਦਾ ਹੋਣਗੀਆਂ ਜੀ?
ਝੰਡੇ ਦੀ ਰਸਮ ਹੋਏਗੀ ਜੀ।
ਜੀ।
ਪਗੜੀ ਦੀ ਰਸਮ ਹੋਏਗੀ, ਚਿਰਾਗ ਬੱਤੀ ਸਭ ਹੋਏਗਾ।
ਜੀ। ਨਕਲਾਂ ਕਦੋਂ ਹੋਣਗੀਆਂ?
ਨਕਲਾਂ ਜੀ ਰਾਤ ਨੂੰ ਹੋਣਗੀਆਂ, 9 ਤਰੀਕ ਰਾਤ ਨੂੰ।
ਸੋ ਕਿੱਥੋਂ ਕਿੱਥੋਂ ਸੰਗਤ ਆਉਂਦੀ ਹੈਗੀ ਜੀ ਇੱਥੇ ਪਿੰਡ ਮਹੇੜੂ ਵਿਖੇ, ਜਿਵੇਂ ਤੁਸੀਂ ਖੁਰਲੇ ਕਿੰਗਰ ਤੋਂ ਆ ਕੇ ਇੱਥੇ ਮੇਲਾ ਕਰਾਉਂਦੇ ਹੈਗੇ?
ਸਲਾਰਪੁਰ, ਮਹੇੜੂ, ਚਹੇੜੂ ਤੋਂ, ਹਰਦਾਸਪੁਰ ਤੋਂ।
ਜੀ।
ਦੂਰੋਂ ਦੂਰੋਂ ਸੰਗਤ ਆਉਂਦੀ ਆ। ਲਵਲੀ ਇੰਸਟੀਚਿਊਟ ਤੋਂ ਸਾਰੇ ਆ ਰਹੇ ਆ।
ਜੀ।
ਹਾਂਜੀ।
ਜੀ, ਸੋ ਕੀ ਅਪੀਲ ਕਰਦੇ ਹੋ ਇਲਾਕਾ ਵਾਸੀਆਂ ਨੂੰ, ਕਿਸ ਤਰ੍ਹਾਂ ਹੁੰਮ ਹੁਮਾ ਕੇ ਪਹੁੰਚਣ ਮੇਲੇ ਵਿੱਚ?
ਮੇਲੇ ਬਾਬਾ ਜੀ ਚਤਰਾ ਜੀ ਦਾ ਘੋੜੀ ਵਾਲੇ ਦਾ ਮੇਲਾ ਬਹੁਤ ਸ਼ੁਭ ਸ਼ਾਂਤੀ ਨਾਲ ਮਨਾਇਆ ਜਾਂਦਾ ਆ ਤੇ ਹਰੇਕ ਸੰਗਤ ਨੂੰ ਬੇਨਤੀ ਆ ਕਿ ਹੁੰਮ ਹੁਮਾ ਕੇ ਪਹੁੰਚੋ, ਜੋ ਬਾਬਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰ ਸਕਣ ਤੇ ਉਸ ਮੇਲੇ ਦੀ ਸੰਗਤ ਵੀ ਵਧਾਈ ਜਾਵੇ ਤੇ ਮੇਲੇ ਦੀ ਰੌਣਕ ਕੀਤੀ ਜਾਵੇ।
ਗੱਲ।
Subscribe now and press the bell icon. Never miss an update.